ਨਜ਼ਰ ਦੀ ਮਿੱਤਰਾਂ ਦੀ ਅੱਖ ਕੋਲੋਂ ਮੁਰਸ਼ਿਦ ਓਹਲੇ ਆਪੇ ਪਤਾ ਲੱਗ ਜੂ ਕਿਹੜੀ ਕਿਸਮ। ਇਹ ਗੱਲ ਜੇ ਬੰਦਾ ਲਾਈਵ ਦੇ ਵਿੱਚ ਲਾਈਵ ਵਧੀਆ ਗੱਲ ਸਾਹਮਣੇ ਆਹਮੋ ਸਾਹਮਣੇ ਗੱਲ ਹੋਵੇ ਤੇ ਜੇ ਕਦੇ ਬੰਦਾ ਮੋਬਾਈਲ ਤੇ ਨਾਲ ਯਾਰੀਆਂ ਲਾਉਣੀਆਂ ਔਖੀਆਂ ਨਹੀਂ, ਭਾਵੇਂ ਇੰਸਟਾ ਉੱਤੇ ਤੇ ਭਾਵੇਂ ਫੇਸਬੁੱਕ ਉੱਤੇ।
Wattan Di Mitti NEWS CHANNEL ਦੇਖਦੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਬਲੱਗਣ, ਜਿੱਥੇ ਕਿ ਪੀਰ ਬਾਬਾ ਕੇਸ਼ੋ ਸ਼ਾਹ ਵਲੀ ਦੇ ਦਰਬਾਰ ਤੇ ਮੇਲਾ ਕਰਵਾਇਆ ਜਾ ਰਿਹਾ। ਇਸ ਟਾਈਮ ਰਿਬਨ ਕੱਟਣ ਦੀ ਰਸਮ ਹੋ ਰਹੀ ਹੈ। ਸਾਡੇ ਨਾਲ ਬਾਬਾ ਸੁਖਵਿੰਦਰ ਸਿੰਘ ਜੀ ਕਾਲਾ, ਸੁੱਚਾ ਸਿੰਘ ਜੀ ਮੱਲੀ, ਸਤਨਾਮ ਸਿੰਘ ਜੀ ਪ੍ਰਧਾਨ, ਹੋਰ ਵੀ ਪਤਵੰਤੇ ਸੱਜਣ ਹਾਜ਼ਰ ਹੈ ਜੀ। ਸੋ ਦੇਖਦੇ ਰਹੋ Wattan Di Mitti NEWS CHANNEL। ਕੁਝ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਜੀ। ਬਾਈ ਰਾਜਾ ਦੀ ਵਿਸ਼ੇਸ਼ ਰਿਪੋਰਟ। ਮਿਹਰਬਾਨੀ, thank you.
ਜੀ। ਬਾਬਾ ਜੀ ਦੇ ਨਾਂ ਤੋਂ ਬਹੁਤ ਸਾਰਾ ਪਿਆਰ। ਬਾਬਾ ਜੀ ਆਸ਼ੀਰਵਾਦ ਕਰਦੇ ਆ ਜੀ ਇਹਦੇ, ਮਾਲਕ ਚੜ੍ਹਦੀਆਂ ਕਲਾ ਵਿੱਚ ਰੱਖੇ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਤੇ ਮੈਂ ਸਾਰੇ ਨਾ ਜਾਣਾ, ਤੇ ਸਭ ਤੇ ਵੱਡਾ ਮੇਰਾ ਸਤਿਗੁਰੂ ਨਾਨਕ, ਗੁਰੂ ਨਾਨਕ ਉਹ ਜਿਨ ਕਲ ਰਾਖੀ ਮੈਂ। ਬਾਬੇ ਨਾਨਕ ਜੀ ਨੂੰ ਜਦੋਂ ਸਕੂਲੇ ਭੇਜਿਆ ਸੀ, ਉਹਨਾਂ ਪਹਿਲੀ ਵਾਰ ਇੱਕ ਓੰਕਾਰ ਫੱਟੀ ਤੇ ਲਿਖਿਆ ਸੀ। ਸੋ ਗੱਡੀਆਂ ਲੱਗੀਆਂ ਜੀ ਰੋਡ ਦੇ ਉੱਪਰ, ਗੱਡੀਆਂ ਭਾਜੀ ਕਹਿੰਦੇ ਕਿ ਥੋੜ੍ਹੀਆਂ ਸਾਈਡ ਕਰ ਦਿਓ ਜੀ ਮੁੰਡਿਓ। ਅਗਲਾ ਗੀਤ ਤੁਹਾਡੀ ਨਜ਼ਰ ਕਰਦੇ ਹਾਂ ਜੀ। ਕਹਿੰਦੇ ਗੱਲ ਜੱਟਾਂ ਦੇ ਮੁੰਡੇ ਤੇ ਜਾਵੇ ਆਈ, ਗਲੀ 'ਚ ਗੇੜਾ ਤੂੰ ਰੱਖਦੀ। ਇੱਕ ਲਵਲੀ ਦਾ ਗੀਤ ਤੁਹਾਡੀ ਨਜ਼ਰ ਕਰ ਗਿਆ ਕਿ ਸਾਡੇ ਮੰਤਰੀ ਸਾਹਿਬ ਬੈਠੇ ਆ, ਕਹਿੰਦੇ ਹੁਣੇ ਕਿ ਕਲਾਕਾਰ ਗਾਣੇ ਤੇ ਗਾਣਾ ਹੀ ਸੁੱਟੀ ਜਾਂਦਾ। ਗੱਲਾਂ ਜਦ ਮੈਂ ਕਰਨ ਲੱਗ ਗਿਆ ਫਿਰ ਗੱਲਾਂ ਦੇ ਮੁੱਕਰਿਆ। ਮੈਂ ਕਿਹਾ ਤੁਹਾਨੂੰ ਗਾਣੇ ਵੱਧ ਤੋਂ ਵੱਧ ਸੁਣਾ ਦਈਏ, ਕਿਉਂਕਿ ਤੁਹਾਡੇ ਇਲਾਕੇ 'ਚ ਆਏ ਫੇਰ ਹੀ ਸੱਦੋਗੇ। ਲਓ ਜੀ, ਗਲੀ 'ਚ ਗੇੜਾ ਤੂੰ ਰੱਖਦੀ, ਆਵੇ ਜੱਟਾਂ ਦੇ ਮੁੰਡੇ ਨੂੰ ਬਰਿਆਈ। ਆਰ ਕੇ ਸਾਊਂਡ ਅੱਜ ਬਾਬਾ ਜੀ ਦੇ ਮੇਲੇ ਤੇ ਸੇਵਾ ਕਰ ਰਹੀ ਹੈ ਜੀ, ਡੇਰਾ ਬਾਬਾ ਨਾਨਕ ਤੋਂ। ਮਾਲਕ ਮੇਰੇ ਵੀਰ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ। ਸੋ ਗਲੀ 'ਚ ਗੇੜਾ ਤੂੰ ਰੱਖਦੀ, ਆ ਜਾਓ ਮੁੰਡਿਓ।
ਸਾਰਾ ਦਿਨ ਖੇਤਾਂ ਵਿੱਚ ਕੰਮ ਕਰਦਾ ਨੀ ਤੇਰਾ ਢੋਲ ਜੱਟੀਏ, ਉਹ ਬਣ ਕੇ ਸਿਆਣੀ ਮੇਰੀ ਗੱਲ ਮੰਨ ਕੇ ਤੇ ਬਹਿ ਜਾ ਕੋਲ ਜੱਟੀਏ। ਸਾਰਾ ਦਿਨ ਖੇਤਾਂ ਵਿੱਚ ਕੰਮ ਕਰਦਾ ਨੀ ਤੇਰਾ।
ਮਨਪ੍ਰੀਤ ਸਿੰਘ ਜੀ, ਸਤਨਾਮ ਸਿੰਘ ਜੀ ਪ੍ਰਧਾਨ ਸਾਬਾ ਜੀ ਔਰ ਸਾਡਾ ਵੀਰ ਸਰਫਰਾਜ਼, ਧੰਨਵਾਦ ਕਰਦੇ ਹਾਂ ਅਸੀਂ। ਸਰਵਣ ਸਿੰਘ ਜੀ, ਗੁਰਵਿੰਦਰ ਸਿੰਘ ਜੀ ਔਰ ਸਾਰੇ ਹੀ ਜਿੰਨੇ ਵੀਰ ਆ ਸਾਡੇ ਐਨ ਆਰ ਆਈ ਵੀਰ, ਸਾਡੇ ਸਤਿਕਾਰਯੋਗ ਰਵਿੰਦਰ ਸਿੰਘ ਜੀ ਮੌੜ, ਚੰਦਨ ਸਿੰਘ ਜੀ ਕੈਨੇਡਾ, ਜਿਨ੍ਹਾਂ ਨੇ ਕਲਾਕਾਰਾਂ ਦੀ ਸੇਵਾ ਕੀਤੀ ਹੈ, ਤਾੜੀ ਮਾਰ ਦਿਓ ਉਹਨਾਂ ਦੇ ਨਾਂ ਤੇ ਵੀ। ਔਰ ਜਗਰੂਪ ਸਿੰਘ ਜੀ ਜੱਗੂ, ਜਿਨ੍ਹਾਂ ਨੇ ਰਾਤ ਦੀ ਮਹਿਫਿਲ ਦੀ ਸੇਵਾ ਕੀਤੀ ਸੀ, ਔਰ ਦਲਬੀਰ ਸਿੰਘ ਜੀ।
ਸੱਜਰੇ ਵਿਆਹ ਦਾ ਕਹਿੰਦੇ ਚਾਅ ਜਿਹਾ ਹੁੰਦਾ, ਛੱਡਣਾ ਕਰਾਵਾਂ ਫਿਰ ਢਿੱਲਿਆ।
ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ।
ਓ ਧੀਆਂ ਪੁੱਤਰ ਸੱਜਣ ਮਿੱਤਰ ਵੇਂਦੇ ਰਹਿ ਜਾਣਗੇ, ਇੱਕ ਰਾਤ ਨਹੀਂ ਰੱਖਣਾ ਚੱਕ ਲੋ ਚੱਕ ਲੋ ਕਹਿ ਜਾਣਗੇ। ਇੱਕ ਰਾਤ ਨਹੀਂ ਰੱਖਣਾ ਚੱਕ ਲੋ ਚੱਕ ਲੋ ਕਹਿ ਜਾਣਗੇ।
ਓ ਜਾਨ ਪਿਆਰੀ ਕਹਿ ਜੂ, ਜਾਨ ਪਿਆਰੀ ਕਹਿ ਜੂ, ਕਾਹਤੋਂ ਲਾਉਂਦੇ ਦੇਰੀ ਏ।
ਚੌਥੇ ਨੰਬਰ ਤੇ ਨਿਸ਼ਾਨ ਸਿੰਘ ਜੀ ਜੌੜਾ। ਸ਼ਰਮਾ ਪੁਰੋਵਾਲ ਵਾਲੇ, ਸੀਮਟ ਵਾਲੇ।